Himachal Pradesh ਦੇ ਵਿੱਚ ਬੱਦਲ ਫਟਣ ਤੋਂ ਬਾਅਦ ਲਾਪਤਾ ਹੋਏ ਲੋਕਾਂ ਦਾ 55 ਘੰਟਿਆਂ ਬਾਅਦ ਵੀ ਕੋਈ ਸੁਰਾਗ ਨਹੀਂ ਮਿਲਿਆ। ਦੱਸ ਦਈਏ ਕਿ ਲਗਾਤਾਰ ਪਿਛਲੇ ਹਫ਼ਤੇ ਤੋਂ Himachal ਦੇ ਵਿੱਚ ਆਫਤ ਆਈ ਹੋਈ ਹੈ। ਭਾਰੀ ਮੀਂਹ ਹੈ ਜਿਹੜਾ ਆਫਤ ਦਾ ਕਾਰਨ ਬਣਿਆ ਹੋਇਆ। ਦਰਜਨਾਂ ਲੋਕ ਇਸ ਦੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਇਹ ਤਸਵੀਰਾਂ Himachal ਦੀਆਂ ਨੇ, ਜਿੱਥੇ ਕਿ ਇਸ ਵਕਤ ਭਾਰੀ ਮੀਂਹ ਨੇ ਆਫਤ ਮਚਾਈ ਹੋਈ ਹੈ। ਦੱਸ ਦਈਏ ਕਿ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ Himachal ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਸ਼ੁੱਕਰਵਾਰ ਦੇਰ ਰਾਤ ਵੀ ਬੱਦਲ ਫਟਿਆ। ਲਾਹੌਲ ਸਪੀਤੀ ਦੀ ਪਿੰਨ ਘਾਟੀ ਦੇ ਵਿੱਚ ਕੱਲ ਸ਼ਾਮ ਕਰੀਬ 6 ਵਜੇ ਬੱਦਲ ਫਟਣ ਕਾਰਨ ਹੜ੍ਹ ਆ ਗਏ ਨੇ। ਇਸ ਦੇ ਵਿੱਚ ਇੱਕ ਔਰਤ ਵੀ ਵਹਿ ਗਈ ਹੈ। ਪੁਲਿਸ ਨੇ ਦੇਰ ਸ਼ਾਮ ਔਰਤ ਦੀ ਲਾਸ਼ ਹੈ ਜਿਹੜੀ ਉਹ ਬਰਾਮਦ ਕੀਤੀ ਹੈ। ਇਸ ਤੋਂ ਪਹਿਲਾਂ ਵੀਰਵਾਰ ਨੂੰ ਵੀ Himachal ਦੇ ਵਿੱਚ 5 ਥਾਵਾਂ ਤੇ ਬੱਦਲ ਫਟਣ ਕਾਰਨ ਭਾਰੀ ਤਬਾਹੀ ਹੋਈ ਸੀ। ਇਸ 'ਚ ਹੁਣ ਤੱਕ 8 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦੇ ਨਾਲ ਹੀ 45 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਦੇ ਲਈ NDRF, SDRF, police ਅਤੇ ਹੋਮਗਾਰਡ ਦੇ ਜਵਾਨ ਤਲਾਸ਼ੀ ਮੁਹਿੰਮ ਚਲਾ ਰਹੇ ਨੇ। ਖੋਜ ਕਾਰਜਾਂ ਦੇ ਵਿੱਚ ਡਰੋਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਮੌਸਮ ਵਿਭਾਗ ਨੇ ਸ਼ਨੀਵਾਰ ਨੂੰ ਵੀ ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ ਅਤੇ ਮਹਾਰਾਸ਼ਟਰ ਦੇ ਵਿੱਚ ਭਾਰੀ ਬਾਰਿਸ਼ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਹੈ। ਸ਼ੁੱਕਰਵਾਰ ਨੂੰ ਮੱਧ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਸਥਿਤੀ ਪੈਦਾ ਹੋ ਗਈ। ਕੋਲਾਰ, ਤਵਾ, ਬਰਗੀ ਸਮੇਤ 9 ਵੱਡੇ ਡੈਮਾਂ ਦੇ ਗੇਟ ਨੇ ਜਿਹੜੇ ਉਹ ਖੁੱਲ੍ਹਣੇ ਪਏ ਨੇ। ਤਾਂ ਦੱਸ ਦਈਏ ਕਿ ਲਗਾਤਾਰ ਭਾਰੀ ਮੀਂਹ ਦੇ ਚੱਲਦੇ Himachal ਦੇ ਵਿੱਚ ਤਬਾਹੀ ਮਚ ਰਹੀ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਖੌਫਨਾਕ ਮੰਜ਼ਰ Himachal Pradesh ਦਾ ਹੈ, ਜਿੱਥੇ ਕਿ ਮੀਂਹ ਦੇ ਕਾਰਨ ਆਫਤ ਜਿਹੜੀ ਆਈ ਹੋਈ ਹੈ। ਮੌਸਮ ਵਿਭਾਗ ਨੇ ਅਗਲੇ 24 ਘੰਟਿਆਂ ਦੌਰਾਨ ਝਾਰਖੰਡ ਦੇ ਵਿੱਚ ਵੀ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਰਾਜ ਸਰਕਾਰਾਂ ਨੇ ਅੱਜ ਸਾਰੇ ਨਿੱਜੀ ਅਤੇ ਸਰਕਾਰੀ ਸਕੂਲਾਂ ਨੂੰ ਬੰਦ ਰੱਖਣ ਦੇ ਹੁਕਮ ਦਿੱਤੇ ਨੇ। ਇਹਨਾਂ 4 ਰਾਜਾਂ ਤੋਂ ਇਲਾਵਾ IMD ਨੇ ਜੰਮੂ ਕਸ਼ਮੀਰ, Himachal Pradesh, ਉੱਤਰਾਖੰਡ, ਉੱਤਰ ਪ੍ਰਦੇਸ਼, ਰਾਜਸਥਾਨ, ਕਰਨਾਟਕਾ, ਕੇਰਲਾ, ਪੱਛਮੀ ਬੰਗਾਲ, ਸਿੱਕਿਮ, ਅਸਾਮ, ਮੇਘਾਲਿਆ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਤ੍ਰਿਪੁਰਾ ਦੇ ਵਿੱਚ ਵੀ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਦੇ ਨਾਲ ਹੀ ਮੰਡੀ, ਕੁੱਲੂ ਅਤੇ ਸ਼ਿਮਲਾ ਦੇ ਵਿੱਚ 45 ਲੋਕ ਹਲੇ ਵੀ ਲਾਪਤਾ ਨੇ। ਹੁਣ ਉਹਨਾਂ ਦੇ ਬਚਣ ਦੀਆਂ ਉਮੀਦਾਂ ਲਗਭਗ ਖਤਮ ਹੀ ਹੋ ਗਈਆਂ ਨੇ। NDRF, SDRF, police ਅਤੇ ਹੋਮਗਾਰਡ ਦੇ ਜਵਾਨ ਲਾਪਤਾ ਲੋਕਾਂ ਨੂੰ ਲੱਭਣ ਦੇ ਲਈ ਤਲਾਸ਼ੀ ਮੁਹਿੰਮ ਚਲਾ ਰਹੇ ਨੇ। ਇਕੱਲੇ ਸਮੇਜ ਦੇ ਵਿੱਚ 36 ਲੋਕ ਲਾਪਤਾ ਨੇ। ਮੰਡੀ ਦੇ ਚੋਹੜ ਘਾਟੀ ਦੇ ਪਿੰਡ ਰਾਜਬੰਦ ਦੇ ਵਿੱਚ 3 ਘਰਾਂ ਦੇ ਢਹਿ ਜਾਣ ਕਾਰਨ 3 ਪਰਿਵਾਰਾਂ ਦੇ ਘੱਟੋ-ਘੱਟ 5 ਲੋਕ ਹਲੇ ਤੱਕ ਲਾਪਤਾ ਨੇ। ਇੱਥੇ 5 ਲਾਸ਼ਾਂ ਵੀ ਬਰਾਮਦ ਕੀਤੀਆਂ ਨੇ, ਜਦਕਿ ਇੱਕ ਜ਼ਖਮੀ ਵਿਅਕਤੀ ਨੂੰ ਮਲਬੇ ਦੇ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ। ਕੁੱਲੂ ਦੇ ਬਾਗੀਪੁਲ ਦੇ ਵਿੱਚ ਇੱਕ ਹੀ ਪਰਿਵਾਰ ਦੇ 5 ਮੈਂਬਰਾਂ ਸਮੇਤ 7 ਲੋਕ ਲਾਪਤਾ ਹੋ ਗਏ ਨੇ। ਇਹਨਾਂ ਦੇ ਵਿੱਚੋਂ ਇੱਕ ਔਰਤ ਅਤੇ ਇੱਕ ਮਰਦ ਦੀ ਲਾਸ਼ ਵੀ ਮਿਲੀ ਹੈ, ਜਦਕਿ 5 ਹਜੇ ਵੀ ਲਾਪਤਾ ਨੇ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 5-6 ਦਿਨਾਂ ਤੱਕ ਸੂਬੇ ਦੇ ਵਿੱਚ ਮੌਸਮ ਖਰਾਬ ਰਹੇਗਾ। ਇਸ ਦੌਰਾਨ ਕੁਝ ਥਾਵਾਂ ਤੇ ਭਾਰੀ ਮੀਂਹ ਪੈ ਸਕਦਾ ਹੈ। ਜ਼ਿਆਦਾਤਰ ਥਾਵਾਂ ਤੇ ਅਸਮਾਨ ਥੋੜਾ ਜਿਹਾ ਬੱਦਲਬਾਈ ਰਹੇਗੀ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਨੇ ਅਗਲੇ 6 ਦਿਨਾਂ ਤੱਕ ਸੂਬੇ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਔਰੇਂਜ ਅਲਰਟ ਜਾਰੀ ਨਹੀਂ ਕੀਤਾ। ਇਹ ਤਸਵੀਰਾਂ Himachal ਪ੍ਰਦੇਸ਼ ਦੀਆਂ ਨੇ, ਜਿੱਥੇ ਕਿ ਬੱਦਲ ਫਟਣ ਦੇ ਨਾਲ ਤਬਾਹੀ ਮਚੀ ਹੋਈ ਹੈ। ਤੁਸੀਂ ਨਦੀਆਂ ਦਾ ਪਾਣੀ ਦੇਖ ਸਕਦੇ ਹੋ, ਨਦੀਆਂ ਦਾ ਪਾਣੀ ਹੈ ਜਿਹੜਾ ਛਾਲਾਂ ਮਾਰ ਰਿਹਾ। ਦੱਸ ਦਈਏ ਕਿ ਇਲਾਕਿਆਂ ਨੂੰ ਜੋੜਨ ਵਾਲੇ ਪੁਲ ਵੀ ਜਿਹੜੇ ਪੂਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਦੱਸ ਦਈਏ ਕਿ Himachal ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਕਈ ਲੋਕ ਨੇ ਜਿਹੜੀਆਂ ਇਸ ਦੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਪਰ ਉੱਥੇ ਹੀ SDRF, NDRF ਦੀਆਂ ਟੀਮਾਂ ਨੇ ਜਿਹੜੀਆਂ ਮੌਕੇ ਤੇ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV।